ਜੇ ਅੱਜ ਆਹ ਬਲੇਜ਼ਰ ਪਾ ਕੇ, ਥੋੜਾ ਜਿਹਾ ਘੜੀ ਘੁੜੀ ਸਜਾ ਕੇ ਉਹਨੇ ਮੈਂ ਸ਼ੋਅ ਕਰਕੇ ਆਇਆ, ਤੇ ਇਹਦੇ ਪਿੱਛੇ ਕ੍ਰੈਡਿਟ ਉਸਤਾਦਾਂ ਨੂੰ ਜਾਂਦਾ, ਜਿਹ 'ਚ ਮੇਰਾ ਪਹਿਲਾ ਉਸਤਾਦ ਮੈਂ ਕਹਿ ਸਕਦਾ ਕਿ ਮੇਰਾ ਸੁਨੀਲ ਸ਼ੈਟੀ ਹੈ।
ਹਾਂ।
ਵੀਰੂ ਦਾਦਾ, ਤਹਿਲਕਾ, ਐਲਾਨੇ ਜੰਗ, ਆਹ ਫਿਲਮਾਂ ਆਉਂਦੀਆਂ ਸੀ।
ਹਾਂ, ਲਗਾਤਾਰ ਆਈਆਂ ਬੜੀਆਂ ਫਿਲਮਾਂ।
ਤੇ ਉਹਨਾਂ ਦਿਨਾਂ 'ਚ ਫਿਰ ਬਾਡੀ ਦਾ ਚੱਲਣ ਆਇਆ ਵੀ ਹੈ ਨਾ, ਪੋਸਟਰ ਤੇ ਐ ਸਟੇਨ ਗਨ ਲੈ ਕੇ ਬੰਦਾ ਖੜਾ ਹੁੰਦਾ ਸੀ ਤੇ ਉਹ ਬੜਾ ਅਟਰੈਕਟ ਕਰਦਾ ਵੀ ਇਹ ਯਾਰ ਕੌਣ ਆ, ਮੈਂ ਇਦਾਂ ਮਸਲ ਹੋਣੇ, ਖੂਨ ਮੂੰਹ 'ਚ ਖੂਨ ਹੋਣਾ।
ਹਾਂ।
ਮੈਂ ਕਿਹਾ ਯਾਰ ਆਡੀ ਬਾਡੀ ਇਹਦੀ। ਉਹ ਗੱਲ ਅਲੱਗ ਆ ਕਿ ਉਹਦੀ ਮੈਂ ਨਕਲ ਕਰਦਾ ਸੀ ਸੁਨੀਲ ਸ਼ੈਟੀ ਦੀ। ਉਹ ਜਦੋਂ ਐਂ ਕਰਦਾ ਸੀ, ਉਹਦੇ ਕਾਲਰ ਨਿਕਲਦੇ ਸੀ, ਮੇਰੀਆਂ ਕੌਲੀਆਂ ਨਿਕਲਦੀਆਂ ਸੀ।
ਹਾਂ।
ਸੁਨੀਲ ਸ਼ੈਟੀ ਸਾਹਿਬ ਨਾਲ ਵੀ ਘਰੋਂ ਹੀ ਹੋਈ, ਕਿਉਂਕਿ ਪਹਿਲਾਂ ਮੈਂ 93 ਚ ਕੇਬਲ ਦੇਖੀ ਸੀ ਆਪਣੇ ਨਾਨਕੇ।
<laughs> ਹਾਂ।
ਮੈਂ ਨਾਨੀ ਘਰ ਜ਼ਿਆਦਾ ਰਹਿੰਦਾ ਸੀ ਕਿਉਂਕਿ ਉੱਥੇ ਫਿਲਮਾਂ ਦਾ ਬਹੁਤ ਮਾਹੌਲ ਸੀਗਾ। ਆਲੇ ਦੁਆਲੇ ਜਿੰਨੇ ਵੀ ਪ੍ਰਵਾਸੀ ਭਾਈ ਸੀਗੇ, ਉਹ VCR ਲੈ ਕੇ ਆਉਂਦੇ ਸੀ।
ਹੂੰ।
ਤੇ ਮੇਰੇ ਮਾਮੇ ਜਿਹੜੇ ਸੀਗੇ, ਉੱਤੋਂ ਮੰਮੀ ਉਹਨਾਂ ਦੇ ਚਾਚੇ ਦੇ ਮੁੰਡੇ, ਉਹ ਵੀ ਮਤਲਬ ਕੁਨਬਾ ਸੀਗਾ ਨਾਨੇ ਹੁਣੀ, ਉਹ 7-8 ਜਾਣੇ ਸੀਗੇ ਭਰਾ ਮੁੰਡੇ ਮਾਮੇ, ਕੋਈ ਵਿਨੋਦ ਖੰਨੇ ਦਾ ਫੈਨ, ਕੋਈ ਮਿੱਠਣ ਦਾ, ਕੋਈ ਧਰਮਿੰਦਰ ਦਾ।
ਅੱਛਾ। ਠੀਕ। <laughs>
ਤੇ ਮੈਨੂੰ ਦੇਖ ਕੇ ਐਂ ਲੱਗਦਾ ਹੁੰਦਾ ਸੀ ਵੀ ਜਿਹੜੇ ਫਿਲਮਾਂ 'ਚ ਕੰਮ ਕਰਦੇ ਐਕਟਰ ਮੇਰੇ ਮਾਮੇ ਆ, ਜਿਹੜੇ ਬਾਹਰ ਮਾਮੇ ਆ ਐਕਟਰ ਆ, ਮਤਲਬ ਇੱਕੋ ਹੀ ਮੈਨੂੰ ਲੱਗਦੇ ਹੁੰਦੇ ਸੀਗੇ।
ਅੱਛਾ।
ਤੇ ਉਹਨਾਂ ਦਿਨਾਂ ਜਦੋਂ ਮੈਂ ਹੋਸ਼ ਫੜੀ, ਮਤਲਬ ਥੋੜਾ ਜਿਹਾ ਹੋਸ਼ 'ਚ ਆਇਆ, ਮੈਂ ਦੇਖਿਆ, ਮੈਂ ਧਰਮਿੰਦਰ ਭਾਈ ਦਾ ਫੈਨ ਸੀਗਾ। ਮੈਨੂੰ ਕਿਸੇ ਨੇ ਦੱਸਿਆ ਵੀ ਇਹ ਬੰਦਾ ਪੰਜਾਬ ਤੋਂ ਆ। ਉਦੋਂ ਦੇਸੀ ਬਾਡੀ ਹੁੰਦੀ ਸੀ ਧਰਮ ਭਾਈ ਦੀ, ਹੀ ਮੈਨ ਕਹਿੰਦੇ ਹੁੰਦੇ ਸੀ ਨਾ।
ਹਾਂ, ਹਾਂ।
ਤੇ ਉਹਨਾਂ ਦੀ ਮਤਲਬ ਮੈਨੂੰ ਗੱਲ 50ਵੇਂ ਸਾਲ 'ਚ ਐਂਟਰ ਕਰ ਰਹੇ, ਉਦੋਂ ਹੀਰੋ ਆ ਰਹੇ ਸੀ, ਹੈ ਨਾ, ਵੀਰੂ ਦਾਦਾ, ਤਹਿਲਕਾ, ਐਲਾਨੇ ਜੰਗ, ਆਹ ਫਿਲਮਾਂ ਆਉਂਦੀਆਂ ਸੀ।
ਅੱਛਾ। ਹਾਂ, ਲਗਾਤਾਰ ਆਈਆਂ ਬੜੀਆਂ ਫਿਲਮਾਂ।
ਤੇ ਉਹਨਾਂ ਦਿਨਾਂ 'ਚ ਫਿਰ ਬਾਡੀ ਦਾ ਚੱਲਣ ਆਇਆ ਵੀ ਹੈ ਨਾ, ਪੋਸਟਰ ਤੇ ਐ ਸਟੇਨ ਗਨ ਲੈ ਕੇ ਬੰਦਾ ਖੜਾ ਹੁੰਦਾ ਸੀ ਤੇ ਉਹ ਬੜਾ ਅਟਰੈਕਟ ਕਰਦਾ ਵੀ ਇਹ ਯਾਰ ਕੌਣ ਆ, ਤੇ ਮੈਂ ਇਦਾਂ ਮਸਲ ਹੋਣੇ, ਖੂਨ ਮੂੰਹ 'ਚ ਖੂਨ ਹੋਣਾ।
ਹਾਂ।
ਤੇ ਧਰਮ ਭਾਈ ਤੋਂ ਬਾਅਦ ਪਹਿਲਾ ਬੰਦਾ ਸੀ ਸੁਨੀਲ ਸ਼ੈਟੀ, ਜਿਹਦੀ ਬਾਡੀ ਸੀ ਪ੍ਰੋਫੈਸ਼ਨਲ।
ਬਲਵਾਨ ਫਿਲਮ ਦਿਖਾਈ ਇਹਨਾਂ ਨੇ।
ਨਵਾਂ ਨਵਾਂ ਜਿੰਮ ਆਇਆ ਸੀ ਇੰਡੀਆ 'ਚ, ਨਵੀਂ ਨਵੀਂ ਜੀਨ ਆਈ ਸੀ, ਰਫ ਐਂਡ ਟਫ।
ਹਾਂ। ਹਾਂ।
ਉਦੋਂ ਮਤਲਬ ਨਵੀਂ ਨਵੀਂ ਮੁੱਛ ਫੁੱਟਣੀ ਸ਼ੁਰੂ ਹੋਈ ਸੀਗੀ, ਹੈ ਨਾ, 11-12 ਸਾਲ ਦਾ ਸੀ ਮੈਂ। ਤੇ ਮੈਨੂੰ ਉਹ ਅਟਰੈਕਟ ਕੀਤਾ ਬੰਦੇ ਨੇ। ਮੈਂ ਕਿਹਾ ਯਾਰ ਆਡੀ ਬਾਡੀ ਇਹਦੀ। ਉਹ ਗੱਲ ਅਲੱਗ ਆ ਕਿ ਉਹਦੀ ਮੈਂ ਨਕਲ ਕਰਦਾ ਸੀ ਸੁਨੀਲ ਸ਼ੈਟੀ ਦੀ। ਉਹ ਜਦੋਂ ਐਂ ਕਰਦਾ ਸੀ, ਉਹਦੇ ਕਾਲਰ ਨਿਕਲਦੇ ਸੀ, ਮੇਰੀਆਂ ਕੌਲੀਆਂ ਨਿਕਲਦੀਆਂ ਸੀ।
ਹਾਂ। <laughs>
ਤੇ ਮੈਨੂੰ ਇੰਨਾ ਕੰਪਲੈਕਸ ਹੁੰਦਾ ਸੀ ਇਹਦਾ ਵੀ ਮੈਂ ਇੱਥੇ ਨਾ ਗਰਮੀਆਂ 'ਚ ਹਾਈ ਨੈਕ ਪਾ ਕੇ ਹੁੰਦਾ ਸੀ, ਮੇਰੇ ਆਹ ਦਿਖਣ ਨਾ ਮੈਂ ਸੁਨੀਲ ਸ਼ੈਟੀ ਦਾ ਫੈਨ ਆ।
ਅੱਛਾ।
ਤੇ ਇਹਦੀ ਸੁਨੀਲ ਸ਼ੈਟੀ ਸਾਹਿਬ ਨਾਲ ਮੁਲਾਕਾਤ ਘਰੇ ਹੀ ਹੋਈ ਪਹਿਲੀ ਗੱਲ ਤਾਂ।
ਹੂੰ।
ਤੇ ਕੱਟ ਟੂ ਜਦੋਂ ਮੈਂ ਬੰਬੇ ਗਿਆ, ਉਹਨਾਂ ਨੇ ਮੈਨੂੰ ਉਹਨਾਂ ਨੂੰ ਐਲਬਮ ਦਿਖਾਈ ਮੈਂ, ਜਿਹੜੀ ਮੈਂ ਬਣਾਈ ਹੋਈ ਸੀ 50 ਕਿਲੋ ਦੀ।
ਹੂੰ।
ਤੇ ਕਿਉਂਕਿ ਮੈਂ ਤਾਂ ਇੱਕ ਟਾਈਮ ਲੁਧਿਆਣੇ ਸਟੇਸ਼ਨ ਤੇ ਗਿਆ ਸੀ ਪੁੱਛਣ ਕਿ ਬੰਬੇ ਦਾ ਕਿਰਾਇਆ ਕਿੰਨਾ ਲੱਗਦਾ, ਵੀ ਮੈਂ ਜਾਣਾ ਆ ਸੁਨੀਲ ਸ਼ੈਟੀ ਨੂੰ ਐਲਬਮ ਦਿਖਾਉਣ।
ਹੂੰ।
ਮਹਾਰਾਜ ਨੇ ਸੁਣੀ, ਅਸੀਂ ਜਹਾਜ਼ 'ਚ ਬਹਿ ਕੇ ਗਏ, ਲਾਫਟਰ ਚੈਲੰਜ ਦਾ ਆਡੀਸ਼ਨ ਹੋਇਆ, ਮੈਂ ਸਿਲੈਕਟ ਹੋ ਗਿਆ। ਬਟ ਮੈਨੂੰ ਖੁਸ਼ੀ ਆਹੀ ਚੀਜ਼ ਦੀ ਸੀ ਕਿ ਮੈਂ ਸੁਨੀਲ ਸ਼ੈਟੀ ਦੇ ਸ਼ਹਿਰ ਆਇਆ। ਮੈਂ ਕਿਹਾ ਉਹ ਬੰਦਾ ਸ਼ਤਰੂ, ਮਿੱਠਣ, ਧਰਮਿੰਦਰ, ਮੈਨੂੰ ਆਹੀ ਲੱਗੀ ਜਾਵੇ ਵੀ ਇਹ ਉਹੀ ਮੇਲਾ ਯਾਰ, ਵੀ ਉਹ ਬੰਦੇ ਕਿੱਥੇ ਆ, ਮੈਨੂੰ ਮਿਲਣ ਕਿਉਂ ਨਹੀਂ ਆ ਰਹੇ, ਮੈਂ ਤਾਂ ਐਡਾ ਤਗੜਾ ਫੈਨ ਉਹਨਾਂ ਦਾ।
ਹਾਂ।
ਤੇ ਫਿਰ ਦੇਖੋ ਉਹੀ ਆ ਵੀ ਉਹ ਜਿਵੇਂ ਕਹਿੰਦਾ ਨਾ, ਕੋਈ ਵੀ ਚੀਜ਼ ਚਾਹੋ ਪੂਰੀ ਕਾਇਨਾਤ ਸ਼ਿੱਦਤ ਸੇ ਮਿਲਾਨੇ ਮੇਂ ਲੱਗ ਜਾਤੀ। ਇਹ ਗੱਲ ਸੱਚ ਹੈਗੀ ਹੈ, ਮੇਰੇ ਨਾਲ ਹੋਇਆ। ਤੇ ਮੈਂ ਉਹਨੂੰ ਇੰਨੀ ਸ਼ਿੱਦਤ ਨਾਲ ਚਾਹਿਆ ਤੇ ਉਹ ਦੇਖੋ ਸਾਹਮਣੇ ਤੋਂ ਜਦੋਂ ਮਿਲੇ ਸੁਨੀਲ ਸ਼ੈਟੀ ਸਾਹਿਬ, ਉਹਨਾਂ ਨੇ ਆਪ ਕਿਹਾ, ਕਹਿੰਦੇ, "बेटा, इस एल्बम को घर लेके आना, बच्चों को दिखाना है मुझे।
ਅੱਛਾ।
मैं दिखाना चाहता हूँ कि कुछ भी आप फिल्मों में करते हैं वो ऐसे नहीं होता, पता नहीं कौन कहाँ से आपको ऑब्जर्व कर रहा है।" ਤੇ ਜਦੋਂ ਮੈਂ ਸੁਣੀਆਂ ਗੱਲਾਂ, ਕਾਟੂ ਦੇ ਘਰੇ ਬੈਠਾ ਤੇ ਉਹਨਾਂ ਵਾਲੀ ਗੱਲ, ਤੇ ਮੈਨੂੰ ਬਾਊਂਸਰ ਲੈਣ ਆਇਆ ਉਹਨਾਂ ਦੇ, ਅੰਨਾ ਦੇ, ਤੇ ਮੈਂ ਲਿਫਟ 'ਚ ਗਿਆ। ਮੈਂ ਪਹਿਲਾਂ ਬਿਲਡਿੰਗ ਨੂੰ ਨਮਸਕਾਰ ਕੀਤਾ ਮਨ ਹੀ ਮਨ, ਮੈਂ ਕਿਹਾ ਉਹੀ ਬਿਲਡਿੰਗ ਆ ਯਾਰ ਇਹ ਜਿਹੜੀ ਮੈਂ ਪੰਜਾਬ ਕੇਸਰੀ, ਦੈਨਿਕ ਜਾਗਰਣ, ਇਹ ਅਖਬਾਰਾਂ 'ਚ ਪੜ੍ਹਦਾ ਹੁੰਦਾ ਸੀ, ਜਨਮ ਦਿਨ ਮੁਬਾਰਕ।
ਹਾਂ।
ਅਖਬਾਰਾਂ 'ਚ ਪੜ੍ਹਦਾ ਹੁੰਦਾ ਸੀ ਨਾ। ਤੇ ਮੈਂ ਜਦੋਂ ਲਿਫਟ 'ਤੇ ਆਇਆ, ਦੱਬਿਆ 18ਵਾਂ ਹਨਾ, ਤੇ ਉਹ ਮੈਨੂੰ ਜਿਹੜੇ ਬੰਦੇ ਕਹਿੰਦੇ, "ਆਪ ਆਏ ਹੋ ਯਹਾਂ ਪਹਿਲੇ?" ਫਿਰ ਮੈਂ ਅੰਦਰੋਂ ਹੀ ਕਿਹਾ, ਮੈਂ ਕਿਹਾ, "ਭਰਾਵਾ, ਫਿਜ਼ੀਕਲੀ ਅੱਜ ਆਇਆ, ਆਤਮਾ ਤਾਂ ਕਈ ਗੇੜੇ ਮਾਰ ਗਈ।"